ਜੇ ਆਪਾਂ ਗੱਲ ਕਰੀਏ ਅੰਮ੍ਰਿਤਾ ਵੜਿੰਗ ਜੀ, ਉਹਨਾਂ ਦੀ ਸੰਭਾਵਨਾ, ਉਹਨਾਂ ਨੂੰ ਕਹਿ ਵੀ ਰਹੇ ਆ ਵੀ ਸ਼ਾਇਦ ਉਹ ਆਉਣਗੇ, ਉਹਨਾਂ ਦੇ ਆਉਣ ਨਾਲ ਕੀ ਕੁਝ ਬਦਲਣਾ ਹਲਕੇ 'ਚ?
ਮੈਨੂੰ ਲੱਗਦਾ ਹਾਂ, ਦੇਖੋ, ਭਾਵੇਂ ਟਿਕਟ ਅੰਮ੍ਰਿਤਾ ਵੜਿੰਗ ਨੂੰ ਮਿਲ ਜੇ, ਭਾਵੇਂ ਇਹ ਟਿਕਟ ਮਿਲ ਜੇ ਕੀ ਨਾਂ ਲੈਂਦੇ ਆ ਆਪਣੇ ਨਰਿੰਦਰ ਕੌਣੀ ਨੂੰ,
ਜੀ।
ਦੋਨਾਂ ਚੋਂ ਕਿਸੇ ਨੂੰ ਮਿਲ ਜੇ ਜਾਂ ਕਿਸੇ ਹੋਰ ਨੂੰ ਵੀ ਮਿਲ ਜੇ, ਇਹ ਸੀਟ ਰਾਜਾ ਵੜਿੰਗ ਦੀ ਆ।
ਪਰ ਟਿਕਟੂ ਵੀ ਕਰਦੀ ਹੈ, ਨਰਿੰਦਰ ਕੋਣੀ ਕਿਹੜਾ ਖਾਸ ਨਹੀਂ।
ਅਰਸ਼, ਤੁਸੀਂ ਉਹ ਹਲਕੇ 'ਚ ਵਿਚਰੋ, ਉਹ ਹਲਕਾ ਪਿਓਰ ਅਕਾਲੀ ਹਲਕਾ,
ਜੀ ਜੀ।
ਸਿਰਫ ਰਾਜਾ ਵੜਿੰਗ ਆਪਦੀ ਪਰਸਨੈਲਿਟੀ ਦੇ ਜਾਦੂ ਨਾਲ ਇੱਕ ਅਕਾਲੀ ਹਲਕੇ ਨੂੰ ਕਾਂਗਰਸ ਦੀ ਸੀਟ ਬਣਾ ਦਿੰਦਾ।
ਤਿੰਨ ਵਾਰੀ ਲਗਾਤਾਰ।
ਅੱਜ ਹੁਣ ਕਿਸੇ ਨੂੰ ਕਹੋ ਵੀ ਤਿੰਨ ਵਾਰੀ ਉੱਥੋਂ ਜੀ ਕਾਂਗਰਸ ਜਿੱਤ ਗਈ, ਅਗਲਾ ਕਹੂ ਯਾਰ ਇਹ ਤਾਂ ਕਾਂਗਰਸੀ ਹਲਕਾ ਨਾ, ਭੇਜੋ ਕਿਸੇ ਹੋਰ ਨੂੰ। ਉਹ ਅਕਾਲੀ ਹਲਕਾ, ਉਹਦਾ ਆਪਦਾ ਪਰਸਨੈਲਿਟੀ ਕਲਟ ਹੈ। ਇੱਕ ਸ਼ਹਿਰ ਹੈ, ਮੰਡੀ ਹੈ ਜਿਹੜੀ, ਰਾਜੇ ਨੂੰ ਮੰਡੀ ਦਾ ਬਹੁਤ ਸਾਥ ਮਿਲਦਾ ਹੈ, ਗਿੱਦੜਬਾਹਾ ਮੰਡੀ ਦਾ। ਗਿੱਦੜਬਾਹਾ ਮੰਡੀ ਦੇ ਵਿੱਚ ਜਦੋਂ ਲੋਕਾਂ ਨਾਲ ਗੱਲ ਕਰਦੇ ਆ, ਲੋਕਾਂ ਨੇ ਕਿਹਾ ਵੀ manpreet badal ਦੀ ਉਥਲ-ਪੁਥਲ ਮਚਾਈ ਵੀ ਸੀ ਜਿਹੜੀ, ਉਹਨੂੰ ਰਾਜੇ ਵੜਿੰਗ ਨੇ ਆ ਕੇ ਸਟੇਬਲ ਕਰਿਆ, ਇੱਥੇ ਸ਼ਾਂਤ ਕੀਤਾ। ਹਲਕਾ ਲੀਡਰਲੈਸ ਹੋ ਗਿਆ ਸੀ, ਉਹਨੇ ਵੱਡੇ ਲੀਡਰ ਦੇ ਤੌਰ ਤੇ ਉੱਭਰ ਕੇ ਉੱਥੇ ਇੱਕ ਸਟੇਬਲ ਮਾਹੌਲ ਦਿੱਤਾ। ਇੰਟਰਲੌਕ ਟਾਇਲ ਦੀ ਬਹੁਤ ਉੱਥੇ ਆ, ਜਿਵੇਂ ਡਿੰਪੀ ਦੀ ਆਪਾਂ ਨਹਿਰ ਦੀ ਗੱਲ, ਸੌਰੀ, ਪਰ ਨਹਿਰ ਹੀ ਕਿਉਂ ਯਾਦ ਆਉਂਦਾ, ਕੱਸੀ ਦੀ ਗੱਲ ਕਰੀ ਆ, ਤਾਂ ਰਾਜੇ ਵੜਿੰਗ ਦੀ ਇੰਟਰਲੌਕ ਟਾਇਲ ਵੀ ਪੂਰੀ ਸਾਡੀ ਕਹਿੰਦੇ ਗਿੱਦੜਬਾਹਾ ਮੰਡੀ 'ਚ ਤਾਂ ਇੰਟਰਲੌਕ ਟਾਇਲ ਚਿਣਤੀ ਇਹਨੇ, ਇਹਦੀ ਖਾਸੀ ਚਰਚਾ।
ਜੀ।
ਹਾਲਾਂਕਿ ਉਹ ਹਸਪਤਾਲ ਜਿਹਦਾ ਜ਼ੋਰ ਲਾਉਂਦੇ ਸੀ, ਮੈਂ ਤਾਂ ਇੱਕ ਦੇ ਮੂੰਹੋਂ ਵੀ ਨਹੀਂ ਸੁਣਿਆ ਵੀ ਹਸਪਤਾਲ ਗਿੱਦੜਬਾਹੇ ਦਾ ਬੜਾ ਘੈਂਟ ਆ, ਹੈਨਾ।
ਪਰ ਮੰਡੀ ਫਿਰ ਵੀ ਸਾਥ ਦੇ ਦਿੰਦੀ ਹੈ ਵੜਿੰਗ ਦਾ, ਜਿਵੇਂ ਪਿਛਲੀ ਵਾਰ ਸੀ।
ਹਾਂ, ਬੜੇ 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 ਨਹੀਂ, ਉਹ ਸਾਥ ਇਸੇ ਲਈ ਉਹ ਅਸੀਂ ਇਹੀ ਤਾਂ ਸਮਝਣ ਗਏ ਸੀ ਨਾ ਵੀ ਹੁਣ ਇਹ ਤਾਂ ਸਾਡੇ ਕੋਲੇ ਵੀ ਆ ਗਿਆ ਸੀਗਾ ਵੀ ਕਿਹੜੀ ਉੱਥੇ ਕਿਹਦੀ ਵੋਟ ਵੱਧ ਰਹੀ ਆ, ਪਰ ਤੁਸੀਂ ਲੋਕਾਂ 'ਚ ਜਾ ਕੇ ਪੁੱਛਦੇ ਹੋ ਵੀ ਵੱਧਦੀ ਕਿਉਂ ਆ, ਤੁਸੀਂ ਰਾਜੇ ਵੱਲ ਕਿਉਂ ਜਾਂਦੇ ਹੋ?
ਜੀ
ਤਾਂ ਉਹਨਾਂ ਦਾ ਇਹੀ ਕਹਿਣਾ ਵੀ ਇੱਕ ਜਿਹੜੀ ਉਹ ਗੁੰਡਾਗਰਦੀ ਤੇ ਲਗਾਮ ਸੀ ਨਾ ਅਕਾਲੀ ਰਾਜ ਵੇਲੇ ਦੀ ਜਾਂ ਮਨਪ੍ਰੀਤ ਸਮੇਂ ਵੇਲੇ ਦੀ, ਰਾਜਾ ਉਹਨੂੰ ਠੱਲ ਪਾਉਂਦਾ, ਉਹ ਰੋਕਦਾ। ਪਿੰਡਾਂ ਦੇ ਵਿੱਚ ਮੈਨ ਟੂ ਮੈਨ ਮਾਰਕਿੰਗ ਆ। ਜਿਵੇਂ ਰਾਜਾ ਵੜਿੰਗ ਦੇ ਪਲੱਸ ਪੁਆਇੰਟ ਕੀ ਆ? ਰਾਜਾ ਵੜਿੰਗ ਬੰਦਿਆਂ ਤੇ ਡਿਪੈਂਡ ਨਹੀਂ, ਆਪਦੇ ਚਮਚਿਆਂ ਤੇ ਡਿਪੈਂਡ ਨਹੀਂ। ਉਹਨੇ ਕਿਸੇ ਨੂੰ ਮਿਲਣਾ, ਉਹ ਫੋਨ ਕਰਾਓ ਕਿਸੇ ਬੰਦੇ ਨੂੰ, ਕਹੂਗਾ ਵੀ ਮੇਰੀ ਉਹਦੇ ਨਾਲ ਮੀਟਿੰਗ ਕਰਾ, ਆਪ ਜਾ ਕੇ ਸਿੱਧਾ ਮਿਲੂ।
ਜੀ।
ਬਾਕੀ ਲੀਡਰਾਂ ਦੀ ਉਸ ਹਲਕੇ 'ਚ ਕੀ ਦਿੱਕਤ ਆ, ਸਮੇਤ ਡਿੰਪੀ ਢਿੱਲੋਂ ਜਾਂ ਹੋਰ ਵੀ ਬਾਕੀ ਲੀਡਰਾਂ ਦੀ, ਇਹ ਬੰਦਾ ਪਾਉਣਗੇ ਵੀ ਯਾਰ ਤੂੰ ਮਿਲ ਕੇ ਆ ਇੱਕ ਵਾਰੀ, ਸਮਾਂ ਪਾ ਦਿੰਦੇ ਆ, ਉਹਨੂੰ ਜਿਹੜਾ ਚਾਹੀਦਾ ਉਹਨੇ ਸਿੱਧਾ ਹੀ ਉਹਨੂੰ ਮਿਲ ਲੈਣਾ। ਫਿਰ ਵਰਕਰਾਂ ਦੇ ਨਾਲ ਜਿਹੜਾ ਰਿਸ਼ਤਾ ਰਾਜੇ ਦਾ ਉਹ ਜ਼ਿਆਦਾ ਮਜ਼ਬੂਤ ਹੈ, ਔਰ ਅਕਸ ਵੀ ਇਸ ਸਮੇਂ ਜਿਹੜਾ ਕੱਦ ਆ ਉਹ ਵੀ ਵੱਡਾ, ਜਿਹਦੇ ਕਰਕੇ ਉਹ ਚੀਜ਼ਾਂ ਜ਼ਿਆਦਾ। ਪਰ ਮੈਂ ਓਵਰਆਲ ਹੀ ਕਹਿਣਾ ਵੀ ਇਹ ਆਪਦੀ ਉਹਨਾਂ ਨੇ ਪੂਰੀ ਤਰ੍ਹਾਂ ਆਪਦੀ ਪਰਸਨੈਲਿਟੀ ਦੇ ਜ਼ਰੀਏ, ਆਪਾਂ ਯਾਰ ਇਲੈਕਸ਼ਨ ਤੋਂ ਬਾਅਦ ਕਹੇ ਸੀ, ਮੇਰੇ ਨਿੱਜੀ ਮਤਭੇਦ ਕਿਸੇ ਨਾਲ ਵੀ ਹੋਣ, ਪਰ ਮੈਂ ਜਿਹੜੀ ਗੱਲ ਸੱਚ ਆ ਉਹ ਕਹੇ ਬਿਨਾਂ ਨਹੀਂ ਰਹਿੰਦਾ।
ਫੈਕਟ ਭੱਜਿਆ ਨਹੀਂ ਜਾ ਸਕਦਾ।
ਫੈਕਟ ਇਹ ਆ ਕਿ ਆਪਾਂ ਇਲੈਕਸ਼ਨ ਵੇਲੇ ਵੀ ਕਹੇ ਸੀ ਵੀ ਇੱਕ ਸੰਦੀਪ ਜਾਖੜ ਵਾਲੀ ਸੀਟ ਤੇ ਇੱਕ ਰਾਜਾ ਵੜਿੰਗ ਵਾਲੀ ਸੀਟ ਗਿੱਦੜਬਾਹਾ, ਇਹ ਦੋਨੇ ਬੰਦਿਆਂ ਨੇ ਆਪਦੇ ਦਮ ਤੇ ਕੱਢੀ, ਇਹ ਪਾਰਟੀ ਨਹੀਂ ਇੱਥੇ ਜਿੱਤੀ।
ਬਿਲਕੁਲ।
ਤੇ ਉਹ ਸੱਚ ਹੈ। ਗਿੱਦੜਬਾਹਾ ਰਾਜੇ ਵੜਿੰਗ ਦਾ ਹਲਕਾ ਕਾਂਗਰਸ ਦਾ ਹਲਕਾ ਨਹੀਂ ਹੈ, ਉਹ ਅਕਾਲੀਆਂ ਦਾ ਹਲਕਾ। ਜੇ ਪਾਰਟੀ ਵਾਈਜ਼ ਕਿਸੇ ਨੇ ਦੇਖਣਾ, ਸਕੋਪ ਉੱਥੇ ਅਕਾਲੀ ਦਲ ਦਾ। ਕੱਲ ਨੂੰ ਡਿੰਪੀ ਢਿੱਲੋਂ ਐਤਕੀ ਜਿੱਤ ਗਏ, ਅਗਲੀ ਵਾਰ ਜਿੱਤ ਗਏ, ਦੋ ਵਾਰੀ ਚ ਉਹਨੂੰ ਆਪਦਾ ਹਲਕਾ ਬਣਾ ਲੈਣਾ, ਆਪਦਾ ਐਪੀਸੈਂਟਰ ਬਣਾ ਲੈਣਾ, ਨੋ ਪ੍ਰੋਬਲਮ।
ਭਵਿੱਖ ਕੁਝ ਵੀ ਹੋ ਸਕਦਾ।
ਭਵਿੱਖ ਕੁਝ ਵੀ ਹੋ ਸਕਦਾ ਕਿਉਂਕਿ ਹਾਂ, ਪਰ ਹੁਣ ਰਾਜਾ ਵੜਿੰਗ ਦੀਆਂ ਪਰ ਦਿੱਕਤਾਂ ਵੀ ਆ।
ਜੀ। ਜੀ।
ਰਾਜਾ ਵੜਿੰਗ ਇਸ ਇਲੈਕਸ਼ਨ ਤੋਂ ਬਾਅਦ ਹਲਕੇ ਚ ਓਨਾ ਨਹੀਂ ਵਿਚਰੇ ਜਿੰਨਾ ਡਿੰਪੀ ਢਿੱਲੋਂ ਵਿਚਰੇ, ਕਿਉਂਕਿ ਤੁਸੀਂ ਜਦੋਂ ਪੰਜਾਬ ਪ੍ਰਧਾਨ ਬਣ ਗਏ, ਬਾਕੀ ਚੀਜ਼ਾਂ ਹੋ ਗਈਆਂ, ਤੁਹਾਡੇ ਲਈ ਔਖਾ ਹੈ।
ਪ੍ਰਧਾਨਗੀ ਹੈਗੀ।
ਤਾਂ ਇਹ ਰਾਜਾ ਵੜਿੰਗ ਦੀ ਇੱਕ ਉੱਥੇ ਮੈਨੂੰ ਦਿੱਕਤ ਦਿਸੀ। ਦੂਸਰੀ ਦਿੱਕਤ ਇਹੀ ਅਰਸ਼ ਵੀ ਤੁਸੀਂ ਲੁਧਿਆਣੇ ਜਾ ਵੜੇ, ਤੁਹਾਡੇ ਖਿਲਾਫ ਲੋਕਾਂ ਨੂੰ ਪ੍ਰਚਾਰ ਕਰਨ ਦਾ ਹੁਣ ਇੱਕ ਮੌਕਾ ਹੈ ਵੀ ਯਾਰ ਆਪ ਲੁਧਿਆਣੇ ਜਾ ਵੜਿਆ, ਇਹਨੇ ਗਿੱਦੜਬਾਹੇ ਵੱਲ ਧਿਆਨ ਨਹੀਂ ਦੇਣਾ। ਤੇ ਉਹ ਪਿਛਲੇ 2-2.5 ਸਾਲ ਦੇ ਵਿੱਚ ਇੱਕ ਲੋਕਾਂ ਨੂੰ ਕਹਿਣ ਦਾ ਮੌਕਾ ਮਿਲਿਆ ਵੀ ਆ ਉੱਥੇ। ਇਹਨੂੰ ਕਿਵੇਂ ਕਨਵਿੰਸ ਕਰਦੇ ਆ ਇਹ ਦੇਖਣਾ ਦਿਲਚਸਪ ਆ। ਪਰ ਇਹ ਸਾਨੂੰ ਕਮੀਆਂ ਜਿਹੜੀਆਂ ਉੱਥੇ ਦਿਸੀਆਂ ਰਾਜਾ ਵੜਿੰਗ ਨਾਲ ਰਿਲੇਟਡ, ਇਹ ਕਮੀਆਂ ਹੈਗੀਆਂ।